ਬੀਤੀ ਰਾਤ ਪਾਕਿਸਤਾਨ ਵੱਲੋਂ ਭਾਰਤ ਦੇ 15 ਫੌਜੀ ਟਿਕਾਣਿਆਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਭਾਰਤ ਦੀ ਫੌਜ ਨੇ ਹਵਾ 'ਚ ਹੀ ਉਹਨਾਂ ਦੀ ਕੋਸ਼ਿਸ਼ ਨੂੰ ਨਾਕਾਮ ਕਰ ਦਿੱਤਾ। ਉਸ ਤੋਂ ਬਾਅਦ ਭਾਰਤ ਵੱਲੋਂ ਜਵਾਬੀ ਹਮਲੇ ਦੇ ਤਹਿਤ Rawalpindi, Lahore ਅਤੇ ਹੋਰ ਪਾਕਿਸਤਾਨ ਦੇ 9 ਟਿਕਾਣਿਆਂ ਤੇ ਡਰੋਨ ਰਾਹੀਂ ਹਮਲੇ ਕੀਤੇ ਨੇ। ਉਧਰ ਅਮਰੀਕਾ ਨੇ ਪਾਕਿਸਤਾਨ ਗਏ ਆਪਣੇ ਅਮਰੀਕੀ ਨਾਗਰਿਕਾਂ ਨੂੰ ਤੁਰੰਤ ਪਾਕਿਸਤਾਨ ਛੱਡਣ ਦੇ ਆਦੇਸ਼ ਜਾਰੀ ਕਰ ਦਿੱਤੇ ਨੇ ਔਰ ਪਾਕਿਸਤਾਨ ਦੇ ਪੰਜਾਬ, ਮਤਲਬ ਲਹਿੰਦੇ Punjab ਦੇ ਵਿੱਚ ਐਮਰਜੈਂਸੀ ਘੋਸ਼ਿਤ ਕਰ ਦਿੱਤੀ ਗਈ ਹੈ। ਪੂਰੀ ਖਬਰ ਜਿਹੜੀ ਆ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ operation sindoor ਦੇ ਦੂਸਰੇ ਦਿਨ ਭਾਰਤ ਨੇ ਪਾਕਿਸਤਾਨ ਤੇ ਇੱਕ ਵੱਡਾ ਐਕਸ਼ਨ ਕੀਤਾ। ਸਵੇਰੇ ਭਾਰਤੀ ਸਟ੍ਰਾਈਕ ਵਿੱਚ ਪਾਕਿਸਤਾਨ ਦੇ ਤਿੰਨ ਵੱਡੇ ਸ਼ਹਿਰ Lahore, ਕਰਾਚੀ ਅਤੇ Rawalpindi ਵਿੱਚ ਲੱਗੇ ਹੈੱਡਕੁਆਟਰ 9 ਏਅਰ ਡਿਫੈਂਸ ਸਿਸਟਮ ਤਬਾਹ ਕਰ ਦਿੱਤੇ ਗਏ ਨੇ। ਨਿਊਜ਼ ਏਜੰਸੀ ANI ਨੇ ਇਹ ਜਾਣਕਾਰੀ ਦਿੱਤੀ ਹੈ। ਹਮਲੇ ਦੇ ਲਈ ਭਾਰਤ ਨੇ ਇਜ਼ਰਾਈਲ ਹਾਰਪੀ ਡਰੋਨ ਦਾ ਇਸਤੇਮਾਲ ਕੀਤਾ। ਪਾਕਿਸਤਾਨੀ ਸੈਨਾ ਦੇ ਇੱਕ ਬੁਲਾਰੇ ਲੈਫਟੀਨੈਂਟ ਜਨਰਲ ਅਹਿਮਦ ਸ਼ਰੀਫ ਚੌਧਰੀ ਨੇ ਦੁਪਹਿਰ ਨੂੰ ਮੀਡੀਆ ਨੂੰ ਦੱਸਿਆ ਕਿ ਪਾਕਿਸਤਾਨ ਦੇ 9 ਸ਼ਹਿਰਾਂ ਵਿੱਚ ਭਾਰਤ ਨੇ ਡਰੋਨ ਰਾਹੀਂ ਕਾਰਵਾਈ ਕੀਤੀ ਹੈ। ਪਾਕਿਸਤਾਨੀ ਸੈਨਾ ਨੇ ਘੱਟੋ ਘੱਟ ਜ਼ਿਕਰ ਕੀਤਾ ਕਿ 50 ਡਰੋਨ ਡੇਗਣ ਦੇ ਵਿੱਚ ਕਾਮਯਾਬ ਰਹੀ ਹੈ। ਸ਼ਰੀਫ ਨੇ ਇਹ ਵੀ ਮੰਨਿਆ ਕਿ ਇੱਕ ਡਰੋਨ ਨੁਕਸਾਨ ਪਹੁੰਚਾਉਣ ਵਿੱਚ ਕਾਮਯਾਬ ਰਿਹਾ। Lahore ਵਿੱਚ ਪਾਕਿਸਤਾਨੀ ਸੈਨਾ ਨੇ 4 ਜਵਾਨ ਜਿਹੜੇ ਪਾਕਿਸਤਾਨ ਸੈਨਾ ਦੇ ਜ਼ਖਮੀ ਹੋਏ ਨੇ ਔਰ ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਕਿ ਮਿਆਨੋ ਇਲਾਕੇ ਦੇ ਵਿੱਚ 2 ਲੋਕਾਂ ਦੀ ਮੌਤ ਹੋ ਗਈ ਹੈ। ਇਸੇ ਦੌਰਾਨ ਅਮਰੀਕਾ ਨੇ Lahore ਵਿੱਚ ਰਹਿ ਰਹੇ ਆਪਣੇ ਨਾਗਰਿਕਾਂ ਨੂੰ ਅਤੇ ਹੋਰ ਸਰਕਾਰੀ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਤੁਰੰਤ ਸੁਰੱਖਿਅਤ ਥਾਵਾਂ ਤੇ ਚਲੇ ਜਾਣ ਵਾਸਤੇ ਵੀ ਆਖ ਦਿੱਤਾ। ਕਈਆਂ ਨੂੰ ਕਿਹਾ ਕਿ ਤੁਰੰਤ ਪਾਕਿਸਤਾਨ ਛੱਡ ਕੇ ਉਹ ਹੋਰ ਮੁਲਕ ਦੇ ਵਿੱਚ ਜਾਂ ਅਮਰੀਕਾ ਵਾਪਸ ਆਏ। ਦੂਜੇ ਪਾਸੇ ਲਹਿੰਦੇ Punjab ਨੇ, ਉੱਥੋਂ ਦੀ ਸਰਕਾਰ ਨੇ ਸੂਬੇ ਦੇ ਵਿੱਚ ਐਮਰਜੈਂਸੀ ਘੋਸ਼ਣਾ ਕਰ ਦਿੱਤੀ ਹੈ। ਜਿਨ੍ਹਾਂ 9 ਸ਼ਹਿਰਾਂ ਤੇ ਭਾਰਤ ਵੱਲੋਂ ਜਵਾਬੀ ਕਾਰਵਾਈ ਦੇ ਤਹਿਤ ਵੱਡੀ ਕਾਰਵਾਈ ਕੀਤੀ, ਉਹਨਾਂ ਸ਼ਹਿਰਾਂ ਵਿੱਚ Rawalpindi, ਅਟਕ, ਚਕਵਾਲ, Lahore, ਗੁਜਰਾਂਵਾਲਾ, ਬਹਾਵਲਪੁਰ, ਮਿਆਨੋ, ਕਰਾਚੀ ਅਤੇ ਸ਼ੋਰ, ਇਹਨਾਂ ਇਲਾਕਿਆਂ ਦੇ ਵਿੱਚ ਪਾਕਿਸਤਾਨ ਨੂੰ ਜਵਾਬੀ ਕਾਰਵਾਈ ਦਿਖਾਈ ਗਈ ਹੈ। ਜਿਸ ਹਾਰਪੀ ਡਰੋਨ ਦੇ ਨਾਲ ਹਮਲਾ ਕੀਤਾ, ਉਸ ਬਾਰੇ ਦੱਸਿਆ ਜਾ ਰਿਹਾ ਕਿ ਇਜ਼ਰਾਈਲ ਦੀ ਬਹੁਤ ਇੱਕ ਵਧੀਆ ਤਕਨੀਕ ਹੈ। ਡਰੋਨ ਅਤੇ ਮਿਜ਼ਾਈਲ ਦਾ ਇਹ ਮਿਕਸਅਪ ਆ ਹਾਰਪੀ, ਔਰ ਇਹਦੀ ਉਡਾਨ ਜਿਹੜੀ ਹੈ 6 ਘੰਟੇ, ਲੰਬਾਈ ਇਹਦੀ 2.1 ਮੀਟਰ ਆ, ਰੇਂਜ ਇਹਦੀ 500 ਤੋਂ 1000 ਕਿਲੋਮੀਟਰ ਤੱਕ ਆ ਤੇ ਜਿਹੜੇ ਇਹਦੇ ਵਿੰਗ ਸਪੈਨ ਆ, ਉਹਨਾਂ ਦੀ ਜਿਹੜੀ ਆ ਲੈਂਥ ਆ, ਉਹ 2.7 ਮੀਟਰ ਆ। ਸੁਸਾਈਡ ਡਰੋਨ ਹੈ, ਇਜ਼ਰਾਈਲ ਐਰੋਸਪੇਸ ਇੰਡਸਟਰੀ IAI ਨੇ ਬਣਾਇਆ। ਪਹਿਲੀ ਵਾਰ ਇਸ ਦਾ ਪ੍ਰੀਖਣ ਜਿਹੜਾ ਵਾ 1999 ਚ ਕੀਤਾ ਗਿਆ ਸੀ। ਦੁਸ਼ਮਣ ਦੀ ਏਅਰ ਡਿਫੈਂਸ ਸਿਸਟਮ ਨੂੰ ਨਸ਼ਟ ਕਰਨ ਦੇ ਲਈ ਇਹ ਡਿਜ਼ਾਈਨ ਕੀਤਾ ਗਿਆ। ਆਟੋਨੋਮਸ ਅਤੇ ਮੈਨੂਅਲ ਦੋਨਾਂ ਮੋਡ ਤੇ ਇਹ ਕੰਮ ਕਰਦਾ ਹੈ। ਟਾਰਗੇਟ ਨਹੀਂ ਮਿਲਦਾ ਤੇ ਇਹ ਵਾਪਸ ਨਹੀਂ ਆਉਂਦਾ, ਬਲਕਿ ਖੁਦ ਫਿਰ ਆਪਣੇ ਆਪ ਨੂੰ ਨਸ਼ਟ ਕਰ ਲੈਂਦਾ। ਰੇਡੀਓ ਸਿਗਨਲ ਦਾ ਪਤਾ ਲਗਾ ਕੇ ਹਮਲਾ ਕਰਦਾ। 15 ਕਿਲੋ ਵਿਸਫੋਟਕ ਸਮੱਗਰੀ ਵੀ ਇਹ ਲੈ ਕੇ ਜਾਣ ਦੀ ਇਹਦੇ 'ਚ ਸਮਰੱਥਾ। ਲਾਂਚ ਕਰਨ ਤੋਂ ਬਾਅਦ ਆਪਰੇਟਰਾਂ ਦੀ ਜ਼ਰੂਰਤ ਨਹੀਂ ਪੈਂਦੀ। ਇਹਨੂੰ ਟਰੱਕ ਜਾਂ ਜਹਾਜ਼ ਦੇ ਵਿੱਚੋਂ ਵੀ ਲਾਂਚ ਕੀਤਾ ਜਾ ਸਕਦਾ। ਭਾਰਤ ਨੇ ਹਾਰਪੀ ਡਰੋਨ ਨੂੰ ਸਾਲ 2002 ਦੇ ਦਸ਼ਕ ਦੀ ਸ਼ੁਰੂਆਤ ਵਿੱਚ ਖਰੀਦਿਆ ਸੀ। ਭਾਰਤ ਨੇ ਹਾਰਪੀ ਦੇ ਨਾਲ ਨਾਲ ਇਸ ਦੇ ਐਡਵਾਂਸ ਵਰਜਨ ਹੈਰੋਪ ਨੂੰ ਵੀ ਖਰੀਦਿਆ। ਉਧਰ ਪਾਕਿਸਤਾਨ ਦੇ ਸੂਚਨਾ ਮੰਤਰੀ ਅਤੁੱਲਾ ਤਰਾਰ ਨੇ LOC ਤੇ 40 ਤੋਂ 50 ਭਾਰਤੀ ਸੈਨਿਕਾਂ ਨੂੰ ਮਾਰੇ ਜਾਣ ਦਾ ਦਾਅਵਾ ਕੀਤਾ। ਤਰਾਰ ਨੇ ਇਸ ਨੂੰ ਇੱਕ ਵੱਡੀ ਉਪਲਬਧੀ ਦੱਸਿਆ ਗਿਆ। ਉਹਨਾਂ ਕਿਹਾ ਕਿ ਪਾਕਿਸਤਾਨ ਨੂੰ ਆਤਮ ਰੱਖਿਆ ਦੇ ਲਈ ਅਧਿਕਾਰ ਦੇ ਤਹਿਤ ਜਵਾਬੀ ਕਾਰਵਾਈ ਦਾ ਅਧਿਕਾਰ ਹੈ। 8 ਮਿੰਟ ਪਹਿਲੇ ਜਿਹੜੀ ਖਬਰ ਸੀ ਕਿ ਭਾਰਤ ਦੇ ਨਾਲ ਲੱਗਦੇ ਵੱਧ ਰਹੇ ਤਣਾਅ ਦੇ ਦੌਰਾਨ ਪਾਕਿਸਤਾਨ ਸੁਪਰ ਲੀਗ ਦੇ ਬਾਕੀ ਮੈਚ ਜਿਹੜੇ ਉਹ ਕਰਾਚੀ ਵਿੱਚ ਟ੍ਰਾਂਸਫਰ ਕਰ ਦਿੱਤੇ ਨੇ। ਹੁਣ ਸਾਰੇ ਮੈਚ ਕਰਾਚੀ ਵਿੱਚ ਹੋਣਗੇ। ਭਾਰਤੀ ਏਅਰ ਸਟ੍ਰਾਈਕ ਤੋਂ ਬਾਅਦ ਕੱਲ ਪਾਕਿਸਤਾਨ ਸੁਪਰ ਲੀਗ ਦਾ ਮੈਚ ਰੱਦ ਕਰ ਦਿੱਤਾ ਗਿਆ ਸੀ। ਭਾਰਤ ਪਾਕਿਸਤਾਨ ਦੇ ਵਿਚਕਾਰ ਵੱਧ ਰਹੇ ਤਣਾਅ ਦੇ ਦੌਰਾਨ ਕਈ ਦੇਸ਼ਾਂ ਨੇ ਆਪਣੇ ਨਾਗਰਿਕਾਂ ਨੂੰ ਇਹਨਾਂ ਦੋਨਾਂ ਮੁਲਕਾਂ ਦੀ ਯਾਤਰਾ ਨਾ ਕਰਨ ਦੇ ਨਿਰਦੇਸ਼ ਦਿੱਤੇ ਨੇ। ਇਹਨਾਂ ਦੇਸ਼ਾਂ ਵਿੱਚ ਅਮਰੀਕਾ, ਬ੍ਰਿਟੇਨ, ਚੀਨ, ਸਿੰਗਾਪੁਰ, ਆਸਟ੍ਰੇਲੀਆ, ਕੈਨੇਡਾ, ਰੂਸ, ਆਇਰਲੈਂਡ ਅਤੇ ਨਿਊਜ਼ੀਲੈਂਡ ਸ਼ਾਮਲ ਨੇ। ਇਹਨਾਂ 9 ਦੇਸ਼ਾਂ ਨੇ ਆਪਣੇ ਨਾਗਰਿਕਾਂ ਨੂੰ ਭਾਰਤ ਤੇ ਪਾਕਿਸਤਾਨ ਦੇ ਵਿੱਚ ਯਾਤਰਾ ਕਰਨ ਤੋਂ ਮਨਾ ਕਰ ਦਿੱਤਾ ਹੈ। ਭਾਰਤ ਨੇ operation sindoor ਦੇ ਦੌਰਾਨ ਜ਼ਿਆਦਾਤਰ ਏਅਰਲਾਈਨਜ਼ ਪਾਕਿਸਤਾਨੀ ਏਅਰ ਸਪੇਸ ਤੋਂ ਬਚ ਰਹੀ ਹੈ। ਫਲਾਈਟ ਟਰੈਕਿੰਗ ਵੈਬਸਾਈਟ ਦੇ ਮੁਤਾਬਕ ਸਿਰਫ ਇਥੋਪਾਈ ਏਅਰਲਾਈਨਜ਼ ਦੀ ਫਲਾਈਟ ETH 672 ਨੂੰ ਹੀ ਹਮਲੇ ਦੇ ਦੌਰਾਨ ਪਾਕਿਸਤਾਨ ਦੇ ਏਅਰ ਸਪੇਸ ਵਿੱਚ ਗੁਜ਼ਰਦੇ ਦੇਖਿਆ ਗਿਆ। ਇਹ ਫਲਾਈਟ ਇਥੋਪੀਆ ਅਤੇ ਅਦੀਸ ਅਬਾਬਾ ਦੇ ਦਕਸ਼ਣ ਕੋਰੀਆ ਦੇ ਸਿਓਲ ਨੂੰ ਜਾ ਰਹੀ ਹੈ। ਉਧਰ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਕਿ ਪਾਕਿਸਤਾਨ ਦੀ ਸੰਸਦ ਦੇ ਵਿੱਚ ਸੰਸਦ ਮੈਂਬਰ ਤਾਇਰ ਇਕਬਾਲ ਨੇ ਉਹਦੀ ਇੱਕ ਰੋਣ ਦੀ ਵੀਡੀਓ ਆਈ ਹੈ, ਜਿਹੜੀ ਸੋਸ਼ਲ ਮੀਡੀਆ ਖੂਬ ਵਾਇਰਲ ਹੋਈ, ਜਿਸ ਵਿੱਚ ਉਹ ਕਹਿ ਰਹੇ ਕਿ ਖੁਦਾ ਸਾਨੂੰ ਬਚਾ ਲੈ। ਉਧਰ ਅਲ ਜਜ਼ੀਰਾ ਦੀ ਰਿਪੋਰਟ ਮੁਤਾਬਕ ਰਾਵਲਪਿੰਡੀ ਕ੍ਰਿਕਟ ਸਟੇਡੀਅਮ ਦੇ ਨੇੜੇ ਇੱਕ ਡਰੋਨ ਹਮਲਾ ਹੋਇਆ। ਇਸ ਵਿੱਚ ਫੂਡ ਵੈਂਡਰ ਨੂੰ ਨੁਕਸਾਨ ਪਹੁੰਚਿਆ ਤੇ ਦੋ ਲੋਕ ਵੀ ਜ਼ਖਮੀ ਹੋਏ ਨੇ। ਰਾਵਲਪਿੰਡੀ ਕ੍ਰਿਕਟ ਸਟੇਡੀਅਮ ਵਿੱਚ ਹਾਲੇ ਪਾਕਿਸਤਾਨੀ ਸੁਪਰ ਲੀਗ ਮੈਚ ਚੱਲ ਰਹੇ ਨੇ। ਕੱਲ ਭਾਰਤ ਦੇ ਏਅਰ ਸਟ੍ਰਾਈਕ ਤੋਂ ਬਾਅਦ PCL ਦਾ ਮੈਚ ਰੱਦ ਕਰ ਦਿੱਤਾ ਗਿਆ ਸੀ। ਉਧਰ ਪਾਕਿਸਤਾਨ ਨੇ ਦੋਸ਼ ਲਗਾਇਆ ਕਿ ਭਾਰਤ ਨੇ ਨੀਲਮ ਝੇਲਮ ਹਾਈਡਰੋ ਪਾਵਰ ਪ੍ਰੋਜੈਕਟ ਨੂੰ ਨਿਸ਼ਾਨਾ ਬਣਾਇਆ। ਇਸ ਦੇ ਨਾਲ ਹੀ ਆਸ-ਪਾਸ ਦੀਆਂ ਬਸਤੀਆਂ ਵਿੱਚ ਰਹਿ ਰਹੇ ਨਾਗਰਿਕਾਂ ਨੂੰ ਵੀ ਨੁਕਸਾਨ ਪਹੁੰਚਾਉਣ ਦਾ ਪਾਕਿਸਤਾਨ ਵੱਲੋਂ ਇੱਕ ਦਾਅਵਾ ਕੀਤਾ ਗਿਆ। ਇਹ ਗੋਲਾਬਾਰੀ ਅੱਧੀ ਰਾਤ ਸਵੇਰੇ 7 ਵਜੇ ਤੱਕ ਚੱਲੀ ਹੈ। ਪੜੋਸੀ ਦੇਸ਼ ਨੇ ਕਿਹਾ ਕਿ ਅੰਤਰਰਾਸ਼ਟਰੀ ਮਾਪਦੰਡਾਂ ਦਾ ਉਲੰਘਣਾ। ਹਾਈਡਰੋ ਪਾਵਰ ਪ੍ਰੋਜੈਕਟ ਦੇ ਚੇਅਰਮੈਨ ਨੇ ਕਿਹਾ ਕਿ ਉਹਨਾਂ ਦੀ ਤਕਨੀਕੀ ਟੀਮਾਂ ਫਿਲਹਾਲ ਨੁਕਸਾਨ ਦੀ ਜਿਹੜੀ ਆ ਆਕਲਨ ਕਰ ਰਹੀ ਹੈ।
ਉਧਰ ਅਮਰੀਕਾ ਨੇ ਪਾਕਿਸਤਾਨ ਦੇ Lahore ਸਥਿਤ ਆਪਣੇ ਸਾਰੇ ਜਿਹੜੇ ਕਰਮਚਾਰੀ ਨੇ, ਉਹਨਾਂ ਨੂੰ ਸ਼ੈਲਟਰ ਇਨ ਪਲੇਸ, ਮਤਲਬ ਸੁਰੱਖਿਅਤ ਥਾਵਾਂ ਤੇ ਰੁਕਣ ਦੇ ਨਿਰਦੇਸ਼ ਜਾਰੀ ਕਰ ਦਿੱਤੇ। ਇਹ ਨਿਰਦੇਸ਼ Lahore ਅਤੇ ਉਸ ਦੇ ਆਸ-ਪਾਸ ਡਰੋਨ ਵਿਸਫੋਟ, ਡਰੋਨ ਡਿੱਗਣ ਅਤੇ ਸੰਭਾਵਿਤ ਹਵਾਈ ਘੁਸਪੈਠ ਦੀ ਰਿਪੋਰਟਾਂ ਤੋਂ ਬਾਅਦ ਜਾਰੀ ਕੀਤਾ ਗਿਆ। ਅਮਰੀਕੀ ਦੂਤਾਵਾਸ ਦੀ ਐਡਵਾਈਜ਼ਰੀ ਵਿੱਚ ਕਿਹਾ ਗਿਆ ਕਿ ਉਹਨਾਂ ਨੇ ਸ਼ੁਰੂਆਤੀ ਰਿਪੋਰਟਾਂ ਮਿਲੀਆਂ ਨੇ ਕਿ Lahore ਦੇ ਮੁੱਖ ਏਅਰਪੋਰਟ ਦੇ ਆਸ-ਪਾਸ ਕੁਝ ਖੇਤਰਾਂ ਵਿੱਚ ਪਾਕਿਸਤਾਨੀ ਪ੍ਰਸ਼ਾਸਨ ਦੁਆਰਾ ਖਾਲੀ ਕਰਾਇਆ ਜਾ ਸਕਦਾ। Lahore ਅਤੇ ਪਾਕਿਸਤਾਨ ਦੇ Punjab ਸੂਬੇ ਵਿੱਚ ਮੌਜੂਦਾ ਅਮਰੀਕੀ ਨਾਗਰਿਕਾਂ ਨੂੰ ਵੀ ਚੇਤਾਵਨੀ ਦਿੱਤੀ ਗਈ ਕਿ ਅਗਰ ਉਹ ਕਿਸੇ ਸੁਰੱਖਿਅਤ ਥਾਵਾਂ ਤੇ ਨਹੀਂ ਹੈ ਤੇ ਉੱਥੇ ਉਹ ਪਹੁੰਚ ਜਾਣ। ਅਗਰ ਅਜਿਹਾ ਕਰਨਾ ਸੰਭਵ ਨਾ ਹੋਵੇ ਤਾਂ ਉਹ ਜਿਹੜੇ ਨੇ ਸੁਰੱਖਿਅਤ ਥਾਵਾਂ ਤੇ ਸ਼ਰਨ ਲੈ ਸਕਦੇ ਨੇ। ਉਧਰ ਦੁਪਹਿਰ 3 ਵਜੇ ਦੀ ਖਬਰ ਸੀ ਕਿ ਇਸਲਾਮਾਬਾਦ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਨੇ ਕਿਹਾ ਕਿ ਕੁਝ ਲੋਕ ਝੂਠੇ ਸਾਇਰਨ ਵਜਾ ਕੇ ਦਹਿਸ਼ਤ ਫੈਲਾ ਰਹੇ ਨੇ। ਅਜਿਹੇ ਲੋਕਾਂ ਨੂੰ ਉੱਥੇ ਚੇਤਾਵਨੀ ਦਿੱਤੀ ਗਈ ਕਿ ਲੋਕਾਂ ਨੂੰ ਅਜਿਹੀ ਅਫਵਾਹਾਂ ਤੋਂ ਬਚਣ ਵਾਸਤੇ ਕਿਹਾ ਗਿਆ। ਐਮਰਜੈਂਸੀ ਦੇ ਵਿੱਚ ਸਿਰਫ ਜ਼ਿਲ੍ਹਾ ਪ੍ਰਸ਼ਾਸਨ ਹੀ ਟੀਵੀ ਅਤੇ ਸੋਸ਼ਲ ਮੀਡੀਆ ਦੀ ਜਾਣਕਾਰੀ ਦੇਵੇਗਾ। ਜ਼ਿਲ੍ਹਾ ਪ੍ਰਸ਼ਾਸਨ ਨੇ ਪੁਸ਼ਟੀ ਤੋਂ ਬਿਨਾਂ ਕੋਈ ਵੀ ਜਾਣਕਾਰੀ ਜਿਹੜੀ ਆ ਉਹ ਗੈਰ ਕਾਨੂੰਨੀ ਮੰਨੀ ਜਾਏਗੀ। ਉਧਰ ਭਾਰਤ ਪਾਕਿਸਤਾਨ ਦੇ ਵਿਚਕਾਰ ਸੰਘਰਸ਼ ਵਿੱਚ ਚੀਨੀ ਲੜਾਕੂ ਵਿਮਾਨਾਂ ਨੂੰ ਵੀ ਸ਼ਾਮਲ ਹੋਣ ਦੀ ਖਬਰ ਨੂੰ ਲੈ ਕੇ ਚੀਨ ਦੇ ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਉਹਨਾਂ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਭਾਰਤ ਨੇ ਬੁੱਧਵਾਰ ਨੂੰ ਪਾਕਿਸਤਾਨ ਤੇ ਮਿਜ਼ਾਈਲਾਂ ਦੇ ਨਾਲ ਹਮਲਾ ਕੀਤਾ। ਇਸ ਦਾਅਵਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੇ ਜਵਾਬੀ ਹਮਲੇ ਵਿੱਚ ਚੀਨ ਦੇ ਲੜਾਕੂ ਵਿਮਾਨਾਂ ਦਾ ਇਸਤੇਮਾਲ ਕੀਤਾ। ਨਿਊਜ਼ ਏਜੰਸੀ ਦੇ ਹਵਾਲੇ ਨਾਲ ਭਾਰਤ ਨੇ ਪਾਕਿਸਤਾਨ ਦੇ 3 ਸ਼ਹਿਰਾਂ ਵਿੱਚ ਹੈੱਡਕੁਆਟਰ 9 ਏਅਰ ਡਿਫੈਂਸ ਸਿਸਟਮ ਤਬਾਹ ਕਰ ਦਿੱਤੇ ਨੇ। ਭਾਰਤ ਨੇ ਇਹਨਾਂ ਨੂੰ ਤਬਾਹ ਕਰਨ ਲਈ ਹਾਰਪੀ ਡਰੋਨ ਦਾ ਇਸਤੇਮਾਲ ਕੀਤਾ। ਪਾਕਿਸਤਾਨ ਨੇ ਚੀਨ ਤੋਂ HQ-9 air defence system ਹਾਸਲ ਕੀਤਾ ਹੈ। ਇਹਨੂੰ FD 2000 ਵੀ ਕਿਹਾ ਜਾਂਦਾ ਹੈ। ਇਹ ਇੱਕ ਲੰਮੀ ਦੂਰੀ ਦੀ ਸਤ੍ਹਾ ਤੋਂ ਹਵਾ 'ਚ ਮਾਰ ਕਰਨ ਵਾਲੀ ਮਿਜ਼ਾਈਲ ਇੱਕ ਪ੍ਰਣਾਲੀ ਹੈ, ਜਿਹਨੂੰ ਜਹਾਜ਼ ਅਤੇ ਕਰੂਜ਼ ਮਿਜ਼ਾਈਲਾਂ ਨੂੰ ਮਾਰ ਜਾਂ ਡੇਗਣ ਦੇ ਲਈ ਡਿਜ਼ਾਈਨ ਕੀਤਾ ਗਿਆ। ਤੇ ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਉਹ ਇਹ ਕਿ ਭਾਰਤ ਨੇ ਵੀ ਜਵਾਬੀ ਹਮਲਾ ਕੀਤਾ। ਉਧਰ ਪਾਕਿਸਤਾਨ ਦੇ ਰੱਖਿਆ ਮੰਤਰੀ ਖਵਾਜਾ ਸ਼ਰੀਫ ਨੇ ਕਿਹਾ ਕਿ ਭਾਰਤ ਨੇ ਕੇਵਲ ਜਿਹੜੇ ਨੇ ਉਹ ਆਰਮੀ ਟਿਕਾਣਿਆਂ ਤੇ ਹਮਲਾ ਕਰਨਗੇ, ਨਾਗਰਿਕਾਂ ਤੇ ਨਹੀਂ। ਆਸਿਫ ਨੇ ਕਿਹਾ ਕਿ ਜੰਗ ਦੀ ਸਥਿਤੀ ਵਿੱਚ ਪਾਕਿਸਤਾਨੀ ਅੰਤਰਰਾਸ਼ਟਰੀ ਕਾਨੂੰਨਾਂ ਦਾ ਪਾਲਣ ਕਰੇਗਾ, ਉਹ ਟਕਰਾਅ ਨੂੰ ਸੈਨਾ ਦੇ ਟਿਕਾਣਿਆਂ ਤੱਕ ਹੀ ਸੀਮਿਤ ਰੱਖਣਗੇ। ਆਸਿਫ ਨੇ ਭਾਰਤ ਦੇ 5 ਲੜਾਕੂ ਜਹਾਜ਼ਾਂ ਨੂੰ ਵੀ ਉਡਾਉਣ ਦੇ ਦਾਅਵੇ ਪਰ ਇੱਕ ਬੇਤੁਕਾ ਬਿਆਨ ਦਿੱਤਾ ਹੈ। ਬੁੱਧਵਾਰ ਨੂੰ CNN ਦੇ ਇੱਕ ਇੰਟਰਵਿਊ 'ਚ ਜਦ ਉਹਨੂੰ ਪੁੱਛਿਆ ਤੇ ਸਵਾਲ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਸਭ ਕੁਝ ਸੋਸ਼ਲ ਮੀਡੀਆ ਤੇ ਚੱਲ ਰਿਹਾ। ਖਵਾਜਾ ਆਸਿਫ ਨੇ ਪੱਤਰਕਾਰਾਂ ਕੀ ਉਹਨਾਂ ਦਾ ਦਾਅਵਾ ਸੱਚ ਸਾਬਤ ਕਰਨ ਵਾਸਤੇ ਕੋਈ ਸਬੂਤ ਆ, ਤਾਂ ਉਹਨਾਂ ਨੇ ਕਿਹਾ ਕਿ ਇਹ ਸਭ ਇੰਡੀਅਨ ਸੋਸ਼ਲ ਮੀਡੀਆ ਤੇ ਹੀ ਚੱਲ ਰਿਹਾ। ਪਲੇਨ ਦਾ ਮਲਬਾ ਉਹਨਾਂ ਦੇ ਇਲਾਕੇ ਵਿੱਚ ਡਿੱਗਿਆ। ਪਾਕਿਸਤਾਨ ਨੇ ਕਈ ਵਾਰ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਨੇ ਭਾਰਤ ਦੇ 5 ਜਿਹੜੇ ਜਹਾਜ਼ ਅਤੇ ਇੱਕ ਡਰੋਨ ਨੂੰ ਡੇਗਿਆ, ਪਰ ਇਹ ਅਫਵਾਹਾਂ ਪਾਕਿਸਤਾਨ ਵੱਲੋਂ ਫੈਲਾਈਆਂ ਜਾ ਰਹੀਆਂ, ਜਦਕਿ ਭਾਰਤ ਸਰਕਾਰ ਵੱਲੋਂ ਹਜੇ ਇਸ ਤਰ੍ਹਾਂ ਦੀ ਕੋਈ ਪੁਸ਼ਟੀ ਨਹੀਂ ਕੀਤੀ ਜਾ ਰਹੀ। ਪਰ ਜਿਹੜੀ ਹੁਣ ਖਬਰ ਪੁਸ਼ਟੀ ਕੀਤੀ ਗਈ ਹੈ ਉੱਥੋਂ ਦੇ ਮੀਡੀਆ ਵੱਲੋਂ ਵੀ ਔਰ ਭਾਰਤ ਦੇ ਕਈ ਵੱਖ-ਵੱਖ ਵੈਬ ਪੋਰਟਲਾਂ 'ਤੇ ਖਬਰ ਚੱਲ ਰਹੀ ਹੈ ਕਿ Bharat ਦੇ 15 ਫੌਜੀ ਟਿਕਾਣਿਆਂ ਤੇ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ ਸੀ, ਉਹਦੀ ਨਾਕਾਮ ਕੋਸ਼ਿਸ਼ ਕੀਤੀ ਹੈ, ਜਿਸ ਦੇ ਚੱਲਦਿਆਂ ਜਵਾਬੀ ਕਾਰਵਾਈ ਦੇ ਤਹਿਤ Lahore, ਕਰਾਚੀ ਤੇ Rawalpindi ਸਮੇਤ 9 ਸ਼ਹਿਰਾਂ ਤੇ ਡਰੋਨ ਰਾਹੀਂ ਜਵਾਬੀ ਕਾਰਵਾਈ ਕੀਤੀ ਗਈ ਹੈ। ਔਰ ਉਧਰ ਅਮਰੀਕਾ ਨੇ Lahore ਜਾਂ ਪਾਕਿਸਤਾਨ ਵਿੱਚ ਗਏ ਅਮਰੀਕੀ ਨਾਗਰਿਕਾਂ ਨੂੰ ਤੁਰੰਤ Lahore ਛੱਡਣ ਜਾਂ ਸੁਰੱਖਿਅਤ ਥਾਵਾਂ ਤੇ ਪਹੁੰਚਣ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਨੇ ਤੇ ਲਹਿੰਦੇ Punjab ਦੇ ਵਿੱਚ ਐਮਰਜੈਂਸੀ ਲੱਗ ਚੁੱਕੀ ਹੈ। ਫਿਲਹਾਲ ਇਸ ਖਬਰ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ ABC Punjab. ਧੰਨਵਾਦ।